CYSS Aam Aadmi party ਦੀ ਜਿਹੜੀ ਸਟੂਡੈਂਟ ਯੂਨੀਅਨ ਹੈ, ਇਹ ਸਾਰੇ ਸਟੂਡੈਂਟਸ ਇਕੱਠੇ ਹੋਏ ਹੈ। ਇਹਨਾਂ ਨੇ ਸਾਰਿਆਂ ਨੇ ਸਰਬਸੰਮਤੀ ਨਾਲ ਹਰਮਨ ਸਿੱਧੂ ਨੂੰ DAV college ਦਾ ਪ੍ਰਧਾਨ ਚੁਣਿਆ। ਹਰਮਨ ਸਿੱਧੂ ਨੂੰ ਪਾਰਟੀ ਇਹਨਾਂ ਦੇ ਨਾਲ ਹੈ। ਐਸੇ ਤਰ੍ਹਾਂ ਹੀ
ਵਾਹਿਗੁਰੂ ਕਾਲਜ ਦਾ ਜੀ।
ਵਾਹਿਗੁਰੂ ਕਾਲਜ ਅਰਜੁਨ ਹੈ, ਪ੍ਰੈਜ਼ੀਡੈਂਟ ਅਰਜੁਨ ਵਾਹਿਗੁਰੂ ਕਾਲਜ ਦਾ। ਇਹ ਵਾਹਿਗੁਰੂ ਕਾਲਜ ਦਾ ਇੱਕ ਤਰ੍ਹਾਂ ਦਾ ਪ੍ਰਧਾਨ ਹੈ, ਇੰਚਾਰਜ ਹੈ।
DAV college chairman ਹੈ ਜੀ।
DAV college ਦੇ ਚੇਅਰਮੈਨ ਪਰਵਿੰਦਰ ਮਾਨ, ਪਰਵਿੰਦਰ ਮਾਨ DAV college ਦੇ ਚੇਅਰਮੈਨ ਨੇ।
ਉਹ ਤੋਂ ਚੇਅਰਮੈਨ ਹੈ ਜੀ ਖਾਲਸਾ ਕਾਲਜ ਦੇ।
ਖਾਲਸਾ ਕਾਲਜ ਦੇ।
ਆਲ ਕਾਲਜ ਦੇ।
ਸਾਰੇ ਤਿੰਨੋਂ ਕਾਲਜਾਂ ਦੇ, ਆਲ ਕਾਲਜਸ ਦੇ ਜਿਹੜੇ ਚੇਅਰਮੈਨ ਨੇ, ਹਕੀਕਤ ਸਿੰਘ, ਇਹ ਚੇਅਰਮੈਨ ਰਹਿਣਗੇ। ਇਸੇ ਤਰ੍ਹਾਂ ਹੀ ਆਦਿਲ ਲੂਥਰਾ, ਇਹ ਪ੍ਰਧਾਨ ਖਾਲਸਾ ਕਾਲਜ ਦੇ ਰਹਿਣਗੇ।
ਆਦਿਲ ਲੂਥਰਾ। ਚੁੱਪ ਰਹੇ ਇੱਕ ਮਿੰਟ ਯਾਰ।
ਬੰਟੀ ਗੋਇਲਾ DAV college Abohar ਦੇ ਵਾਈਸ ਚੇਅਰਮੈਨ। ਐਸੇ ਤਰ੍ਹਾਂ ਹੀ ਵਾਈਸ ਪ੍ਰੈਜ਼ੀਡੈਂਟ ਮਨਵੀਰ ਸਿੱਧੂ DAV college ਦੇ। ਮੈਂ ਇੱਕ ਗੱਲ ਸਟੂਡੈਂਟਸ ਨੂੰ, ਬੱਚਿਆਂ ਨੂੰ ਇੱਕ ਗੱਲ ਕਹਿਣਾ ਚਾਹੂੰਗਾ, ਸਾਰੇ ਧਿਆਨ ਨਾਲ ਸੁਣੋ ਯਾਰ। ਦੇਖੋ, ਤੁਹਾਡੇ ਤੇ ਜ਼ਿੰਮੇਵਾਰੀਆਂ ਸਟੂਡੈਂਟਸ ਦੀਆਂ, ਸਟੂਡੈਂਟਸ ਦੇ ਮਸਲੇ ਜਾਂ ਦੇਖੋ, ਸਭ ਤੋਂ ਵੱਡਾ ਮਸਲਾ ਅੱਜ ਜਿਹੜਾ ਹੈਗਾ, ਉਹ ਨਸ਼ੇ ਦਾ ਮਸਲਾ ਹੈ। ਸਾਰੇ ਮੇਰੇ ਸਟੂਡੈਂਟਸ ਨੂੰ, ਮੇਰੇ ਬੱਚਿਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਜਿਹੜਾ ਅੱਜ ਬਹੁਤ ਵੱਡਾ ਇੱਕ ਚੱਲ ਰਿਹਾ ਨਸ਼ੇ ਦਾ ਦੌਰ, ਉਹਦੇ ਵਿੱਚੋਂ ਆਪਾਂ ਬਚ ਕੇ ਰਹਿਣਾ, ਨਸ਼ਿਆਂ ਦੇ ਵਿੱਚ ਨਹੀਂ ਜਾਣਾ, ਨਾਲੇ ਖੇਡਾਂ ਵਾਲੇ ਪਾਸੇ ਧਿਆਨ ਦੇਣਾ। ਜਿੰਨੇ ਵੀ ਤੁਹਾਡੇ ਸਟੂਡੈਂਟਸ ਖੇਡਦੇ ਆ, ਉਹਨਾਂ ਨੂੰ ਵੀ ਸਪੋਰਟ ਕਰੋ ਤੇ ਨਾਲੇ ਸਾਰੇ ਤੁਸੀਂ ਮਿਲ ਜੁਲ ਕੇ, ਕੋਈ ਸ਼ਰਾਰਤਬਾਜ਼ੀ ਜਾਂ ਕੋਈ ਲੜਾਈ ਦੰਗਿਆਂ 'ਚ ਆਪਾਂ ਨਹੀਂ ਜਾਣਾ। ਪੜ੍ਹਾਈ ਵੱਲ ਧਿਆਨ ਦਿਓ, ਪੜ੍ਹ ਕੇ ਅੱਗੇ ਜਾਓ। ਅੱਜ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਨੂੰ ਨੌਕਰੀਆਂ ਦੇ ਰਹੀ ਹੈ ਬਿਨਾਂ ਕਿਸੇ ਸਿਫਾਰਿਸ਼, ਬਿਨਾਂ ਕਿਸੇ ਪੈਸੇ ਦੇ। ਪੜ੍ਹ ਕੇ ਆਵਦੇ ਟੈਲੈਂਟ ਦੇ ਹਿਸਾਬ ਨਾਲ ਤੁਸੀਂ ਨੌਕਰੀਆਂ ਲਓ ਤੇ ਚੰਗੀਆਂ ਨੌਕਰੀਆਂ ਤੇ ਆਵਦੇ ਪਰਿਵਾਰਾਂ ਦਾ ਵੀ ਭਵਿੱਖ ਸੁਧਾਰੋ, ਆਵਦੇ ਪਿੰਡ ਦਾ ਵੀ, ਆਵਦੇ ਮਹੱਲੇ ਦਾ ਵੀ ਭਵਿੱਖ ਸੁਧਾਰੋ। ਸਾਰੇ ਚੰਗੇ ਕੰਮ ਕਰਿਆ ਜੇ ਤੇ ਮੈਂ ਇਹਨਾਂ ਸਾਰਿਆਂ ਮੁੰਡਿਆਂ ਨੂੰ ਬਹੁਤ ਵਧਾਈ ਦਿੰਦਾ ਤੇ ਆਉਣ ਵਾਲੇ ਸਮਾਂ 'ਚ ਸਾਰੇ।